ਜਦੋਂ ਅਸੀਂ ਕਨੇਡਾ ਤੋਂ ਇੱਕ ਸਟੇਟ ਤੋਂ ਦੂਜੀ ਸਟੇਟ ਸ਼ਿਫਟ ਕਰਦੇ ਹਾਂ ਰਹਿਣ ਵਾਸਤੇ ਜਾਂ ਤਾਂ ਕੁਝ ਕੁ ਜ਼ਰੂਰੀ ਗੱਲਾਂ ਨੇ ਜਿਹੜੀਆਂ ਕਿ ਹਰ ਇੱਕ ਲਈ ਜ਼ਰੂਰੀ ਨੇ, ਕਿਉਂਕਿ ਜੇ ਅਸੀਂ ਉਹਨਾਂ ਗੱਲਾਂ ਨੂੰ ਯਾਦ ਨਹੀਂ ਨਾ ਰੱਖਾਂਗੇ ਤਾਂ ਕੋਈ ਨਾ ਕੋਈ ਪ੍ਰੋਬਲਮ ਸਾਨੂੰ ਫੇਸ ਕਰਨੀ ਪੈ ਸਕਦੀ ਆ। ਜਿਵੇਂ ਕਿ ਬੈਂਕਾਂ ਬਾਰੇ, ਬੈਂਕ ਅਕਾਊਂਟ ਬਾਰੇ, IRCC ਬਾਰੇ, ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਜ਼ਰੂਰੀ ਆ। ਹਾਂ ਪ੍ਰੀਤ, ਜਿਹੜਾ ਆਪਾਂ ਇੱਕ ਤੋਂ ਸ਼ਹਿਰ ਤੋਂ ਜਦੋਂ ਆਪਾਂ ਕਨੇਡਾ ਦੇ ਵਿੱਚ ਸ਼ਿਫਟ ਕਰਦੇ ਹਾਂ, ਤਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਜਿਹੜੀਆਂ ਜਿਵੇਂ ਬੈਂਕ ਵਗੈਰਾ ਦਾ ਟ੍ਰਾਂਸਫਰ, ਖਾਤੇ ਅਕਾਊਂਟ ਵਗੈਰਾ ਦਾ ਕਿਵੇਂ ਧਿਆਨ ਰੱਖਣਾ ਚਾਹੀਦਾ?
ਐਵੇਂ ਹੁੰਦਾ ਆ ਵੀ ਜਦੋਂ ਆਪਾਂ ਇੱਕ ਪ੍ਰੋਵਿੰਸ ਤੋਂ ਦੂਜੀ ਪ੍ਰੋਵਿੰਸ ਦੇ ਵਿੱਚ ਸ਼ਿਫਟ ਕਰਦੇ ਆ, ਉਹਦੇ ਵਿੱਚ ਵੀ ਬਹੁਤ ਕੁਝ ਹੁੰਦਾ ਆ ਜਿਹੜਾ ਆਪਾਂ ਨੂੰ ਚੇਂਜ ਕਰਵਾਉਣਾ ਪੈਂਦਾ, ਜਿਵੇਂ ਆਪਣੇ ਐਡਰੈਸ ਵਗੈਰਾ ਆਪਾਂ ਨੂੰ ਚੇਂਜ ਕਰਵਾਉਣੇ ਪੈਂਦੇ ਆ ਕਿਉਂਕਿ ਆਪਾਂ ਦੂਜੀ ਜਗ੍ਹਾ ਆਏ ਹੁੰਦੇ ਆ, ਰਾਈਟ?
ਹਾਂ।
ਤੇ ਇੱਕ ਆਪਾਂ ਨੂੰ ਨਵੇਂ ਹੈਲਥ ਕਾਰਡ ਬਣਵਾਉਣੇ ਪੈਂਦੇ ਆ ਕਿਉਂਕਿ ਜਿਹੜੇ ਦੂਸਰੇ ਹੈਲਥ ਕਾਰਡ ਦੂਜੀ ਪ੍ਰੋਵਿੰਸ ਦੇ ਵਿੱਚ ਚੱਲਦੇ ਹੁੰਦੇ ਆਗੇ, ਉਹ ਇੱਥੇ ਵਰਕ ਨਹੀਂ ਕਰਦੇ, ਪਰ ਪਹਿਲੇ 3 ਮਹੀਨਿਆਂ ਦੇ ਲਈ ਉਹ ਵਰਕ ਕਰਦੇ ਆਗੇ। ਉਦੋਂ ਬਾਅਦ ਜਦੋਂ ਤੁਹਾਡਾ ਨਿਊ ਹੈਲਥ ਕਾਰਡ ਉਹ ਦੂਜੀ ਪ੍ਰੋਵਿੰਸ ਦਾ ਬਣ ਜਾਂਦਾ ਆ, ਫਿਰ ਉਹ ਹੈਲਥ ਕਾਰਡ ਤੁਹਾਡਾ ਚੱਲਣ ਲੱਗ ਪੈਂਦਾ ਆ। ਬਈ ਜਿਹੜੀ ਪ੍ਰੋਵਿੰਸ ਤੁਸੀਂ ਚੇਂਜ ਕਰਦੇ ਹੋ, ਉਹ ਪ੍ਰੋਵਿੰਸ ਦਾ ਹੈਲਥ ਕਾਰਡ ਤੁਹਾਡਾ ਐਲੀਜੀਬਲ ਹੁੰਦਾ ਹੈ ਤੁਸੀਂ ਉਹਦੇ ਲਈ ਜਦੋਂ ਤੁਸੀਂ ਰੀਸੈਂਟਲੀ ਮੂਵ ਕਰਦੇ ਹੋ, ਪਰ ਜਦੋਂ ਹੀ ਤੁਹਾਡਾ ਦੂਜੀ ਪ੍ਰੋਵਿੰਸ ਦਾ ਹੈਲਥ ਕਾਰਡ ਆ ਜਾਂਦਾ ਤਾਂ ਤੁਸੀਂ ਉਹ ਯੂਜ਼ ਕਰਦੇ ਹੋਗੇ।
ਯਾਨੀ ਜਿਹੜਾ ਪਹਿਲਾਂ ਬਣਾਇਆ ਹੁੰਦਾ ਉਹ ਆਪਣੇ ਇੰਨਾ ਕੰਮ ਨਹੀਂ ਆਉਂਦਾ, ਜਦੋਂ ਦੂਜੀ ਜਗ੍ਹਾ ਜਾਣਾ ਤਾਂ ਦੂਜਾ ਬਣਾਉਣਾ ਪਊ।
ਹਾਂ, ਬਣਾਉਣਾ ਦੂਜਾ ਪੈਂਦਾ ਆ, ਪਰ ਜਿਹੜਾ ਦੂਜੀ ਜਗ੍ਹਾ, ਜਿਵੇਂ ਹੁਣ ਆਪਾਂ BC ਦੇ ਵਿੱਚ ਮੂਵ ਹੋਏ ਆ, ਤਾਂ ਜਿਹੜਾ BC ਦਾ ਹੈਲਥ ਕਾਰਡ ਸੀਗਾ, ਇਹ ਕਹਿੰਦੇ ਵੀ ਅਸੀਂ ਜਦੋਂ ਅਪਲਾਈ ਕੀਤਾ, ਹੁਣ ਆਪਾਂ ਅਪਲਾਈ ਕਰ ਦਿੱਤਾ, ਤਾਂ ਇਹ ਕਹਿੰਦੇ ਵੀ ਤੁਸੀਂ ਆਪਦਾ 3 ਮਹੀਨੇ ਆਪਦਾ ਓਨਟੈਰੀਓ ਵਾਲਾ ਹੈਲਥ ਕਾਰਡ ਚਲਾ ਸਕਦੇ ਹੋ।
ਠੀਕ ਆ।
3 ਮਹੀਨੇ ਬਾਅਦ ਤੁਹਾਡਾ ਇਹ ਨਵਾਂ ਹੈਲਥ ਕਾਰਡ ਬਣ ਕੇ ਆਊਗਾ ਤੇ ਅਗਸਤ ਤੱਕ ਫਿਰ ਤੁਸੀਂ ਉਹ ਨਵਾਂ ਹੈਲਥ ਕਾਰਡ ਚਲਾ ਸਕੋਗੇ।
ਤੇ ਦੂਜਾ ਅਕਾਊਂਟ ਦਾ ਜਿਹੜਾ ਆਪਣਾ ਬੈਂਕ ਅਕਾਊਂਟ ਆ ਜਿਵੇਂ?
ਹਾਂ, ਜਿਵੇਂ ਸਾਰੇ ਬੈਂਕ ਅਕਾਊਂਟ ਹੁੰਦੇ ਆ, ਇਹਦੇ ਵਿੱਚ ਹੁੰਦਾ ਆ ਕਿ ਤੁਹਾਨੂੰ ਆਪਦੇ ਬੈਂਕ ਦੇ ਕੋਲ ਜਾ ਕੇ ਜਾਂ ਆਨਲਾਈਨ ਅੱਜ ਕੱਲ੍ਹ ਬਹੁਤ ਹੋ ਗਿਆ ਆ, ਸਾਰਾ ਕੁਝ ਚੇਂਜ ਹੋ ਜਾਂਦਾ। ਤੁਸੀਂ ਆਨਲਾਈਨ ਵੀ ਆਪਦਾ ਬੈਂਕ, ਜੇ ਤੁਸੀਂ ਫੋਨ ਬੈਂਕਿੰਗ ਯੂਜ਼ ਕਰਦੇ ਹੋਗੇ, ਇੰਟਰਨੈਟ ਬੈਂਕਿੰਗ ਯੂਜ਼ ਕਰਦੇ ਹੋ, ਤਾਂ ਤੁਸੀਂ ਆਪਦੇ ਫੋਨ ਬੈਂਕ ਉਹਦੇ ਵਿੱਚ ਜਾ ਕੇ, ਐਪਲੀਕੇਸ਼ਨ ਦੇ ਵਿੱਚ ਜਾ ਕੇ ਉਹਦੇ ਵਿੱਚ ਆਪਦਾ ਐਡਰੈਸ ਚੇਂਜ ਕਰਨਾ ਹੁੰਦਾ ਆ, ਕਰੰਟ ਐਡਰੈਸ ਪਾਉਣਾ ਹੁੰਦਾ, ਤਾਂ ਜੋ ਕੱਲ੍ਹ ਨੂੰ ਬੈਂਕ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਜਾਂ ਸਟੇਟਮੈਂਟਸ ਜਾਂ ਕੁਝ ਵੀ ਭੇਜਦੀ ਆ ਤਾਂ ਤੁਹਾਡੇ ਪੁਰਾਣੇ ਐਡਰੈਸ ਤੇ ਨਾ ਜਾਵੇ, ਤੁਹਾਡੇ ਨਵੇਂ ਐਡਰੈਸ ਤੇ ਆਵੇ।
ਜਿਹੜਾ ਇੰਸ਼ੋਰੈਂਸ ਦਾ ਕਿਵੇਂ ਆ, ਇੰਸ਼ੋਰੈਂਸ ਬਾਰੇ?
ਇੰਸ਼ੋਰੈਂਸ ਦਾ ਵੀ ਇਹੀ ਹੁੰਦਾ ਹੈ, ਜਿਵੇਂ ਇੱਥੇ ਉਹਨੂੰ MSP ਕਹਿੰਦੇ ਆ, ਮੈਡੀਕਲ ਹੈਲਥ ਸਰਵਿਸਿਜ਼, ਹਨਾ। ਉੱਥੇ ਉਹੀ ਹੈਲਥ ਕਾਰਡ ਕਹਿੰਦੇ ਆ, ਓਨਟੈਰੀਓ OHIP ਕਹਿੰਦੇ ਆ ਉਹਨੂੰ, ਹਨਾ। ਉਹ ਹੈਲਥ ਇੰਸ਼ੋਰੈਂਸ ਹੀ ਹੁੰਦੀ ਹੈਗੀ, ਉਹ ਪ੍ਰੋਵਿੰਸ ਆ ਜਿਹੜੀ ਪ੍ਰੋਵਾਈਡ ਕਰਦੀ ਆ। ਤਾਂ ਉਹਦੇ ਵਿੱਚ ਉਹੀ ਲੈਣਾ ਹੀ ਹੁੰਦਾ ਆ ਆਪਾਂ ਨੇ। ਮਤਲਬ ਜੇ ਤੁਸੀਂ ਜਿਵੇਂ ਹੁਣ ਅਸੀਂ ਮੂਵ ਹੋਏ ਆਂਗੇ ਇੱਥੇ, ਹਨਾ, ਤਾਂ ਆਪਾਂ ਐਜ਼ ਅ PR move ਹੋਏ ਆ, ਤਾਂ ਆਪਾਂ ਨੂੰ ਉਹਨਾਂ ਨੇ ਆਪਣਾ ਸਟੇਟਸ ਪੁੱਛਿਆ ਕਿ ਤੁਹਾਡਾ ਸਟੇਟਸ ਕੀ ਆ। ਜਿਵੇਂ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ। ਹੁਣ ਜਦੋਂ ਅਸੀਂ ਓਨਟੈਰੀਓ ਗਏ ਸੀਗੇ, ਤਾਂ ਓਨਟੈਰੀਓ ਦੇ ਵਿੱਚ ਕਿਵੇਂ ਸੀਗਾ, ਜਦੋਂ ਅਸੀਂ ਨੋਵਾ ਸਕੋਸ਼ੀਆ ਤੋਂ ਓਨਟੈਰੀਓ ਮੂਵ ਹੋਏ ਸੀ, ਤਾਂ ਉਹਨਾਂ ਨੇ ਜਦੋਂ ਅਸੀਂ ਹੈਲਥ ਕਾਰਡ ਅਪਲਾਈ ਕਰਨ ਗਏ, ਅਸੀਂ ਸਰਵਿਸ ਓਨਟੈਰੀਓ ਗਏ, ਤਾਂ ਅਸੀਂ ਸਰਵਿਸ ਓਨਟੈਰੀਓ ਜਾ ਕੇ ਉਹਨਾਂ ਨੂੰ ਕਿਹਾ ਕਿ ਸਾਨੂੰ ਹੈਲਥ ਕਾਰਡ ਅਪਲਾਈ ਕਰਨਾ ਆਪਦਾ, ਹਨਾ। ਤਾਂ ਉਹਨਾਂ ਨੇ ਸਾਤੋਂ ਡਾਕੂਮੈਂਟੇਸ਼ਨ ਲਈ ਤੇ ਜਦੀ ਅਪਲਾਈ ਕਰਤਾ। ਤਾਂ ਥੋੜੇ ਦਿਨਾਂ ਦੇ ਵਿੱਚ ਸਾਡਾ ਹੈਲਥ ਕਾਰਡ ਬਣ ਕੇ ਆ ਗਿਆ, ਤਾਂ ਅਸੀਂ ਉਹ ਯੂਜ਼ ਕਰ ਸਕਦੇ ਸੀਗੇ, ਹਨਾ।
ਜਿਹੜੇ ਵੇਟਰ ਵੀਜ਼ੇ ਵਾਲੇ ਨੇ, ਉਹਨਾਂ ਨੂੰ ਕਿਵੇਂ, ਜਿਵੇਂ ਇੰਸ਼ੋਰ ਕਰਾ ਕੇ ਆਉਂਦੇ ਨੇ ਉਹ ਇੰਸ਼ੋਰੈਂਸ, ਹੁਣ ਤਾਂ ਨਹੀਂ ਸਟੇਟ ਤੋਂ ਸਟੇਟ ਜਾਣ ਦਾ ਕੋਈ ਨੁਕਸਾਨ?
ਉਹਨਾਂ ਨੂੰ ਐਵੇਂ ਹੁੰਦਾ ਆ ਕਿ ਆਪਾਂ ਨੂੰ ਆਪਣੀ ਇੰਸ਼ੋਰੈਂਸ ਨੂੰ ਅਪਡੇਟ ਕਰਨਾ ਪੈਂਦਾ ਕਿ ਅਸੀਂ ਆਪਦਾ ਐਡਰੈਸ ਚੇਂਜ ਕਰਵਾ ਰਹੇ ਹਾਂ। ਜਸਟ ਇਨ ਕੇਸ ਕਿ ਆਪਦੇ ਵੱਲੋਂ ਤੁਸੀਂ ਸੇਫ ਰਹਿ ਰਹੇ ਹੋ, ਹਨਾ। ਕੱਲ ਨੂੰ ਜੇ ਤੁਹਾਨੂੰ ਇੰਸ਼ੋਰੈਂਸ ਕਲੇਮ ਕਰਨ ਦੀ ਲੋੜ ਪਈ ਤਾਂ ਤੁਹਾਨੂੰ ਕੱਲ ਨੂੰ ਐਵੇਂ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਜਦੋਂ ਤੁਸੀਂ ਇੰਸ਼ੋਰੈਂਸ ਕਰਾਉਂਦੇ ਹੋ ਤਾਂ ਤੁਸੀਂ ਆਪਦੀ ਡੈਸਟੀਨੇਸ਼ਨ ਦੱਸਦੇ ਹੋ ਵੀ ਅਸੀਂ ਕੈਨੇਡਾ ਦੇ ਵਿੱਚ ਇੱਥੇ ਰਹਿ ਰਹੇ ਹਾਂ, ਹਨਾ। ਇੰਸ਼ੋਰੈਂਸ ਉਸ ਹਿਸਾਬ ਨਾਲ ਤੁਹਾਨੂੰ ਉਹ ਕਰਦੀ ਹੈਗੀ, ਕਲੇਮ ਕਰਦੀ ਆ ਤੁਹਾਡਾ ਸਾਰਾ, ਐਕਸੈਪਟ ਕਰਦੀ ਆ ਤੁਹਾਨੂੰ, ਹਨਾ। ਤੇ ਜਦੋਂ ਤੁਸੀਂ ਹੋਰ ਪ੍ਰੋਵਿੰਸ ਦੇ ਵਿੱਚ ਕਾਫੀ ਟਾਈਮ ਲਈ ਰਹਿ ਰਹੇ ਹੋਗੇ, ਤਾਂ ਤੁਹਾਨੂੰ ਮੇਕ ਸ਼ੋਰ ਕਰ ਲਓ ਕਿ ਹਾਂ, ਤੁਸੀਂ ਆਪਦਾ ਜਿਹੜਾ ਐਡਰੈਸ ਆ ਉਹ ਅਪਡੇਟ ਕਰਵਾ ਦਿਓ ਉੱਥੇ ਵੀ, ਹਨਾ। ਤਾਂ ਉਹ ਜ਼ਿਆਦਾ ਬੈਨੀਫੀਸ਼ੀਅਲ ਰਹਿੰਦਾ ਆ।
ਜਿਵੇਂ IRCC ਆ ਜਿਹੜਾ ਤੁਹਾਡਾ, ਉਹਦਾ ਕਿਵੇਂ ਆ ਵੀ ਜਿਹੜਾ ਆਪਾਂ ਦੇਣਾ ਹੁੰਦਾ?
IRCC ਦਾ ਵੀ ਐਡਰੈਸ ਚੇਂਜ ਕਰਾਉਣਾ ਬਹੁਤ ਜ਼ਰੂਰੀ ਹੁੰਦਾ। ਉਹ ਕਹਿੰਦੇ ਹੀ ਹੁੰਦੇ ਆ ਕਿ ਜਦੋਂ ਹੀ ਤੁਸੀਂ ਮੂਵ ਹੋਏ ਹੋ ਕਿਤੇ, ਤਾਂ as soon as possible, ਹਨਾ, ਤੁਸੀਂ ਆਪਦਾ ਜਿਹੜਾ ਐਡਰੈਸ ਆ ਉਹ ਚੇਂਜ ਕਰਵਾਉਣਾ ਹੁੰਦਾ। IRCC ਦੀ ਵੈਬਸਾਈਟ ਤੇ ਜਾ ਕੇ ਵੀ ਕਰਵਾ ਸਕਦੇ ਹੋ ਜਾਂ ਤੁਸੀਂ ਉਹਨਾਂ ਨਾਲ ਕਾਲ ਤੇ ਗੱਲ ਕਰਕੇ ਵੀ ਕਰਵਾ ਸਕਦੇ ਹੋ ਕਿ ਮੈਂ ਉਦੋਂ ਤੋਂ ਇੱਥੇ ਆ ਪ੍ਰੋਵਿੰਸ ਦੇ ਵਿੱਚ ਮੂਵ ਹੋਇਆ, ਤਾਂ ਮੇਰਾ ਐਡਰੈਸ ਚੇਂਜ ਕਰ ਦਿਓ, ਤਾਂ ਜੋ ਉਹਨਾਂ ਨੇ ਵੀ ਜੇ ਕੁਝ ਵੀ ਭੇਜਣਾ ਹੁੰਦਾ ਆ ਤੁਹਾਨੂੰ, ਹਨਾ, ਤਾਂ ਉਹ ਤੁਹਾਡਾ ਉਹੀ ਜਗ੍ਹਾ ਤੇ ਭੇਜਦੇ ਆ ਜਿੱਥੇ ਤੁਹਾਡਾ ਨਵਾਂ ਐਡਰੈਸ ਆ, ਕਰੰਟ ਐਡਰੈਸ ਆ।
ਜਾਣੀ ਇਹ ਜਾਣੀ ਸਾਰਾ ਕੁਝ ਆਨਲਾਈਨ ਆਪਾਂ ਕਰਾ ਸਕਦੇ ਹਾਂ ਜਾਣੀ?
ਆਨਲਾਈਨ ਕਰਾ ਸਕਦੇ ਹਾਂ। ਜੇ ਆਨਲਾਈਨ ਨਹੀਂ ਹੋ ਰਿਹਾ ਹੈਗਾ ਤਾਂ ਤੁਸੀਂ ਕਾਲ ਕਰਕੇ ਵੀ ਕਰਾ ਸਕਦੇ ਹੋ, ਰੈਦਰ ਦੈਨ ਤੁਸੀਂ ਇਨ ਪਰਸਨ ਜਾਣਾ। ਜਿਵੇਂ ਮੈਂ ਪਹਿਲਾਂ ਗੱਲ ਕੱਟੀ ਗਈ ਆਪਣੀ, ਦੱਸ ਰਹੀ ਸੀਗੀ, ਜਿਵੇਂ ਅਸੀਂ ਓਨਟੈਰੀਓ ਗਏ ਸੀ, ਅਸੀਂ ਓਨਟੈਰੀਓ ਸਰਵਿਸ ਓਨਟੈਰੀਓ ਜਾ ਕੇ ਕਰਵਾਇਆ ਸੀਗਾ। ਪਰ ਹੁਣ ਸਾਨੂੰ ਇੱਥੇ ਆਏਂ ਸੀਗਾ ਕਿ ਅਸੀਂ ਇਨ ਪਰਸਨ ਜਾ ਕੇ ਸਰਵਿਸ BC ਜਾ ਕੇ ਕਰਵਾ ਲੈਂਦੇ ਆਂਗੇ, ਵੀ ਉਹ ਜ਼ਿਆਦਾ ਉਹ ਵਧੀਆ ਰਹੂਗਾ, ਹਨਾ। ਅਸੀਂ ਕੱਲ ਗਏ ਉੱਥੇ, ਤਾਂ ਉਹ ਮੇਰੀ ਮਿਸਟੇਕ ਹੀ ਰਹਿ ਗਈ। ਮੈਂ ਉੱਥੇ ਜਾ ਕੇ ਮੈਂ ਸਾਹਿਬ ਦਾ ਪਾਸਪੋਰਟ ਨਹੀਂ ਲੈ ਕੇ ਗਈ ਹੈਗੀ ਆਪਦੇ ਨਾਲ। ਤਾਂ ਉੱਥੇ ਸਾਨੂੰ ਐਵੇਂ ਲੋੜ ਨਹੀਂ ਸੀ, ਉੱਥੇ ਹਰੇਕ ਇੰਡੀਵਿਜੂਅਲ ਦਾ ਆਪਣਾ ਅਪਲਾਈ ਹੁੰਦਾ ਸੀਗਾ, ਹਨਾ। ਪਰ ਇੱਥੇ ਇੱਕੋ ਹੀ ਐਪਲੀਕੇਸ਼ਨ ਦੇ ਅੰਡਰ ਤੁਹਾਡਾ ਸਪਾਊਸ ਤੇ ਤੁਹਾਡੇ ਚਾਈਲਡ ਦਾ ਅਪਲਾਈ ਹੁੰਦਾ ਹੈ, ਮਤਲਬ ਸਾਰਾ ਕੁਝ ਜੁਆਇੰਟ ਆਗਾ।
ਜਦੋਂ ਉਹ ਅਪਲਾਈ ਕਰਨ ਲੱਗਿਆ ਤਾਂ ਉਹ ਮੈਨੂੰ ਕਹਿੰਦਾ ਵੀ ਸਾਹਿਬ ਤੁਹਾਡੀ ਸਿਟੀਜ਼ਨ ਆ? ਆਪਾਂ ਕਿਹਾ ਹਾਂਜੀ, ਹਨਾ। ਕਹਿੰਦਾ ਉਹਦਾ ਪਾਸਪੋਰਟ ਦਿਖਾ ਦਿਓ। ਮੈਂ ਪਾਸਪੋਰਟ ਭੁੱਲ ਗਈ। ਮੈਂ ਕਿਹਾ ਮੇਰੇ ਕੋਲ ਸੌਫਟ ਕਾਪੀ ਆ। ਉਹ ਕਹਿੰਦਾ ਨਹੀਂ, ਕਹਿੰਦਾ ਬੈਟਰ ਵੇ ਐਵੇਂ ਆਗਾ ਕਿ ਤੁਹਾਨੂੰ ਮੈਨੂੰ ਇਨ ਪਰਸਨ ਅਸਲੀ ਓਰੀਜਨਲ ਪਾਸਪੋਰਟ ਦਿਖਾਉਣਾ ਪਊਗਾ, ਡਾਕੂਮੈਂਟ, ਹਨਾ। ਜਾਂ ਤੁਸੀਂ ਏਦਾਂ ਕਰੋ ਕਿ ਬਹੁਤ ਈਜ਼ੀ ਵੇ ਆ, ਤੁਸੀਂ ਆਨਲਾਈਨ ਜਾ ਕੇ ਆਪਦਾ ਆਨਲਾਈਨ ਆਪਦਾ ਉਹ ਕਰਕੇ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਦਿਓ ਤੇ ਈਜ਼ੀ ਆ, ਤੁਹਾਨੂੰ ਵਾਪਸ ਆਉਣ ਦੀ ਲੋੜ ਨਹੀਂ ਪਊਗੀ ਇਨ ਪਰਸਨ। ਤਾਂ ਉਹ ਸਾਨੂੰ ਜ਼ਿਆਦਾ ਵਧੀਆ ਲੱਗਿਆ ਹਨਾ, ਕਿ ਸਾਨੂੰ ਇਹ ਚੀਜ਼ ਨਹੀਂ ਪਤਾ ਸੀ। ਸਾਨੂੰ ਲੱਗਿਆ ਵੀ ਜਿਵੇਂ ਅਸੀਂ ਓਨਟਾਰੀਓ ਕੀਤਾ ਜਾਂ ਨੋਵਾ ਸਕੋਸ਼ੀਆ ਜਦੋਂ ਅਸੀਂ IEIC ਕੀਤਾ ਸੀਗਾ, ਵੀ ਅਸੀਂ ਉੱਥੇ ਜਾ ਕੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਡਾ ਅਪਲਾਈ ਕਰਤਾ। ਪਰ ਇੱਥੇ ਐਵੇਂ ਸੀਗਾ ਵੀ ਆਨਲਾਈਨ ਵੀ ਤੁਸੀਂ ਅਪਲਾਈ ਕਰ ਸਕਦੇ ਹੋਗੇ, ਤੁਹਾਨੂੰ ਜਾਣ ਦੀ ਕਿਤੇ ਲੋੜ ਨਹੀਂ ਹੈਗੀ। ਉਹ ਵਧੀਆ ਕਨਵੀਨੀਐਂਟ ਚੀਜ਼ ਹੈਗੀ ਵੀ ਤੁਸੀਂ ਘਰੇ ਬੈਠੇ ਹੀ ਵੈਬਸਾਈਟ ਤੇ ਅਪਲਾਈ ਕਰ ਸਕਦੇ ਆ ਤੇ ਤੁਹਾਨੂੰ ਉੱਥੇ ਇਨ ਪਰਸਨ ਜਾਣ ਦੀ ਲੋੜ ਨਹੀਂ ਹੈਗੀ।
ਠੀਕ ਆ।
ਉਹ ਤੁਹਾਡਾ ਘਰੇ ਹੀ ਕਰ ਦਿੰਦੇ ਆ।
ਵੈਰੀ ਗੁੱਡ, ਬਹੁਤ ਵਧੀਆ।
ਹਾਂਜੀ।
ਚਲੋ ਜੀ। ਹਾਂ ਗਾਇਜ਼, ਇਹ ਸਨ ਜ਼ਰੂਰੀ ਗੱਲਾਂ ਜਦੋਂ ਕਨੇਡਾ ਦੇ ਵਿੱਚ ਆਪਾਂ ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਜਾਣਾ ਤਾਂ ਇਹ ਜ਼ਰੂਰੀ ਨੇ, ਕਿਉਂਕਿ ਜੇ ਆਪਾਂ ਫਾਰਮ ਵਗੈਰਾ ਫਿਲ ਨਹੀਂ ਕਰਾਂਗੇ ਜਾਂ ਆਪਣੇ ਡਾਕੂਮੈਂਟੇਸ਼ਨ ਸਹੀ ਨਹੀਂ ਕਰਾਂਗੇ ਤਾਂ ਅੱਗੇ ਆਪਾਂ ਨੂੰ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਲਈ ਸਾਨੂੰ ਚਾਹੀਦਾ, ਅਸੀਂ ਜਿੰਨਾ ਕੁ ਸਾਨੂੰ ਸੀਗਾ ਗਿਆਨ ਤੁਹਾਡੇ ਨਾਲ ਸਾਂਝਾ ਕੀਤਾ, ਬਾਕੀ ਜਿਹੜੀਆਂ ਗੱਲਾਂ ਹੋਣਗੀਆਂ ਤੁਹਾਡੇ ਨਾਲ ਫੇਰ ਸਾਂਝੀਆਂ ਕਰਾਂਗੇ। ਸਾਡੇ ਜਾਣੀ ਬਲੌਗ ਥੋੜ੍ਹਾ ਚਿਰ ਦਾ ਕੋਈ ਗਲਤੀ ਹੋਵੇ ਮਾਫ ਕਰਨੀ। ਬਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।